Meri Boli Punjabi channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਲਾਂ ਤੇ ਦੁਲਾਵਾਂ ਜਿਹੜੇ ਸ਼ਬਦ ਹੈ, ਉਹਨਾਂ ਵਿੱਚ ਫਰਕ ਕੀ ਹੈ। ਲਾਂ ਦੀ ਆਵਾਜ਼ ਹੁੰਦੀ ਹੈ ਏ ਤੇ ਦਲਾਂ ਦੀ ਆਵਾਜ਼ ਹੁੰਦੀ ਹੈ, ਦੁਲਾਵਾਂ ਦੀ ਆਵਾਜ਼ ਹੁੰਦੀ ਹੈ ਐ। ਜਿਹੜੀ ਲਾਂ ਦੀ ਆਵਾਜ਼ ਹੈ ਤੇ ਦੁਲਾਵਾਂ ਦੀ ਆਵਾਜ਼ ਉਦੋਂ ਦੀਰਘ ਹੁੰਦੀ ਹੈ, ਜ਼ਿਆਦਾ ਡੂੰਘੀ ਆਵਾਜ਼ ਆਉਂਦੀ ਹੈ। ਤਾਂ ਏ ਤੇ ਐ, ਤੇ ਆਪਾਂ ਇਹਨਾਂ ਦੋਨਾਂ ਦਾ ਫਰਕ ਤੁਹਾਨੂੰ ਸਮਝਾਵਾਂਗੇ। ਕੱਲੀ ਕੱਲੀ ਵੀਡੀਓ ਸਾਡੇ ਚੈਨਲ Meri Boli Punjabi ਦੀ ਪਲੇਲਿਸਟ ਵਿੱਚ ਦੇਖੋ, ਜਿਹਦੇ ਉੱਤੇ ਕੱਲੀ ਕੱਲੀ ਮਾਤਰਾ ਤੁਹਾਨੂੰ ਚੰਗੀ ਤਰ੍ਹਾਂ ਸਮਝਾਈ ਗਈ ਹੈ। ਅੱਜ ਆਪਾਂ ਸਿਰਫ ਇਹਨਾਂ ਦੋਨਾਂ ਦਾ ਮਾਤਰਾਵਾਂ ਦਾ ਫਰਕ ਦੇਖਾਂਗੇ। ਤੇ ਸਾਡੇ ਚੈਨਲ Meri Boli Punjabi ਨੂੰ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਤੇ ਵੀਡੀਓ ਪੂਰੀ ਦੇਖੀ ਜਾਵੇ। ਚਲੋ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰੀਏ। ਲਾਂ ਦੀ ਆਵਾਜ਼ ਹੁੰਦੀ ਹੈ ਏ ਤੇ ਦਲਾਂ ਦੀ ਆਵਾਜ਼ ਹੁੰਦੀ ਹੈ ਐ। ਹੁਣ ਆਪਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਣਾ ਹੈ।
ਲਾਂ ਦੀ ਆਵਾਜ਼ ਏ, ਦੁਲਾਵਾਂ ਦੀ ਐ। ਸੇ ਰ, ਸੇਰ, ਪੰਜ ਕਿਲੋ ਸੇਰ। ਸੈ ਰ, ਸੈਰ, ਜਿਹੜਾ ਆਪਾਂ ਸੈਰ ਕਰਦੇ ਹਾਂ। ਦੇਖੋ, ਲਾ ਨਾਲ ਏ ਦੀ ਆਵਾਜ਼ ਆਈ ਹੈ, ਦੁਲਾਵਾਂ ਨਾਲ ਐ ਦੀ ਆਈ ਹੈ। ਸੇਰ, ਸੈਰ। ਕੇ ਲਾ, ਕੇਲਾ, ਜਿਹੜਾ ਫਲ ਹੈ। ਦੁਲਾਵਾਂ ਨਾਲ ਕੈ ਲਾ, ਕੈਲਾ, ਕੈਲਾ ਨਾਂ ਹੁੰਦਾ। ਦੇਖੋ, ਲਾਵਾਂ ਨਾਲ ਏ ਦੀ ਆਵਾਜ਼, ਦੁਲਾਵਾਂ ਨਾਲ ਐ ਦੀ ਆਵਾਜ਼। ਕੇਲਾ, ਕੈਲਾ। ਵੇ ਦ, ਵੇਦ, ਧਾਰਮਿਕ ਗਿਆਨ ਹੁੰਦਾ, ਜਿਵੇਂ ਵੇਦ ਹੈ, ਰਿਗਵੇਦ ਜਿਵੇਂ ਵੇਦ। ਵੈਦ, ਵੈਦ ਹੁੰਦਾ ਹਕੀਮ। ਲਾਂ ਨਾਲ ਏ ਦੀ ਆਵਾਜ਼ ਵੇਦ, ਦੁਲਾਵਾਂ ਨਾਲ ਐ ਦੀ ਆਵਾਜ਼ ਵੈਦ। ਮੇ ਲਾ, ਮੇਲਾ, ਮੇਲੇ ਜਾਂਦੇ ਆ ਉਹ ਮੇਲਾ, ਮੇਲਾ। ਦੁਲਾਵਾਂ ਨਾਲ ਮੈਂ ਲਾ, ਮੈਲਾ, ਮਤਲਬ ਗੰਦਾ। ਮੇਲਾ, ਮੈਲਾ। ਲਾਵਾਂ ਨਾਲ ਏ ਦੀ ਆਵਾਜ਼, ਦੁਲਾਵਾਂ ਨਾਲ ਐ ਦੀ ਆਵਾਜ਼। ਟੇਪ, ਟੇਪ, ਜਿਵੇਂ ਟੇਪ ਰੋਲ। ਦੁਲਾਵਾਂ ਨਾਲ ਇਹ ਆਵਾਜ਼ ਆਏਗੀ ਐ ਦੀ। ਟੈ ਪ, ਟੈਪ, ਜਿਵੇਂ ਟੂਟੀ ਨੂੰ ਆਪਾਂ ਟੈਪ ਕਹਿ ਦਿੰਦੇ ਹਾਂ ਅੰਗਰੇਜ਼ੀ ਦੇ ਵਿੱਚ, ਟੈਪ। ਏ ਦੀ ਆਵਾਜ਼ ਟੇਪ, ਐ ਦੀ ਆਵਾਜ਼ ਟੈਪ। ਹੇ ਕ, ਹੇਕ, ਜਿਹੜੀ ਲੋਕ ਗੀਤਾਂ ਵਿੱਚ ਹੇਕ ਲੱਗਦੀ ਹੈ, ਏ ਦੀ ਆਵਾਜ਼ ਹੇਕ। ਹੈਕ, ਕੰਪਿਊਟਰ ਦੇ ਵਿੱਚ ਵਰਤਿਆ ਸ਼ਬਦ ਹੈ ਹੈਕ, ਐ ਦੀ ਆਵਾਜ਼। ਲਾਵਾਂ ਨਾਲ ਏ, ਦੁਲਾਵਾਂ ਨਾਲ ਐ। ਇਸ ਦੇ ਨਾਲ ਚੈਨਲ ਦੀ ਪਲੇਲਿਸਟ ਵਿੱਚੋਂ ਕੱਲੀ ਕੱਲੀ ਵੀਡੀਓ ਧਿਆਨ ਨਾਲ ਦੇਖੀ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।